ਸੰਗਰੂਰ ਵਿੱਚ ਗਨ ਹਾਊਸ ਲੁੱਟਣ ਵਾਲੇ ਲੁਟੇਰੇ ਪੁਲਿਸ ਨੇ ਕਾਬੂ ਕਰ ਲਏ ਨੇ ਪੁਲਿਸ ਨੇ 5 ਮੌਲਜਮਾਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੋਰੀ ਦੇ 14 ਹਜ਼ਾਰ ਰੁਪਏ ਬਰਾਮਦ ਕੀਤੇ ਨੇ ਇਨ੍ਹਾਂ ਵਿੱਚ 5 ਪਿਸਟਲ 5 ਰਿਵਾਲਵਰ 3 ਬੰਦੂਕਾਂ ਤੇ ਰਾਈਫਲ ਸ਼ਾਮਲ ਹੈ ਵਾਰਦਾਤ ਸਮੇਂ ਵਰਤੇ ਮੋਟਰਸਾਈਕਲ ਕਟਰ ਹਥੌੜਾ ਤੇ ਰਾਡ ਵੀ ਬਰਾਮਦ ਕੀਤੀ ਗਈ ਹੈ 12 ਜਨਵਰੀ ਦੀ ਰਾਤ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਚੰਚਲ ਗਨ ਹਾਊਸ ਤੋਂ ਹਥਿਆਰ ਚੋਰੀ ਹੋਏ ਸਨ ਇੱਕ ਚੰਚਲ ਗਨ ਹਾਊਸ ਦੇ ਵਿੱਚੋਂ ਪਰਸੋਂ ਜਿਹੜੇ 16 ਵੈਪਨ ਵੀ ਚੋਰੀ ਕਰਕੇ ਬੰਦੇ ਲੈ ਗਏ ਸੀ ਇਹਨਾਂ ਨੇ ਕਟਰ ਦੇ ਨਾਲ ਤਾਲੇ ਤੋੜੇ ਔਰ ਨਾਲ ਉੱਥੇ ਇੱਕ ਥੋੜਾ ਜਿਹਾ ਕਰਾੜ ਸੀ ਜਿਹਦੇ ਨਾਲ ਇਹ ਤੋੜ ਕੇ ਇਹ ਅੰਦਰ ਐਂਟਰ ਹੋ ਗਏ ਇਹ ਚਾਰ ਬੰਦੇ ਸੀ ਇਹਨਾਂ ਚੋਂ ਨੇ ਇੱਕ ਮੋਟਰਸਾਈਕਲ ਤੇ ਆਏ ਇਹ ਪਹਿਲਾਂ ਰੈਕੀ ਵੀ ਕਰਦੇ ਰਹੇ ਉਸ ਦੁਕਾਨ ਦੇ ਆਸ-ਪਾਸ ਤੇ ਇਹਨਾਂ ਚੋਂ ਨੇ ਆ ਵੀ ਰੈਕੀ ਦੇ ਵਿੱਚ ਦੇਖ ਲਿਆ ਵੀ ਇਥੋਂ ਸੌਖਾ ਜਿਹੜਾ ਵੈਪਨ ਲਿਆ ਜਾ ਸਕਦਾ ਇਹਨਾਂ ਨੇ ਉਹ ਤਾਲੇ ਤੋੜ ਕੇ 16 ਵੈਪਨ ਜਿਹੜੇ ਨੇ ਇਹ ਚੋਰੀ ਕੀ ਹਾਂਜੀ ਨਹੀਂ ਨਹੀਂ 16 16 ਨੇ ਜਿਹੜੇ ਇਹਨਾਂ ਨੇ ਚੋਰੀ ਕੀਤੇ ਆ ਜੀ ਇਹਦੇ ਵਿੱਚੋਂ 14 ਜਿਹੜੇ ਨੇ ਅਸੀਂ ਬਰਾਮਦ ਕਰ ਲਏ ਨੇ 5 ਬੰਦੇ ਅਸੀਂ ਗ੍ਰਫਤਾਰ ਕੀਤੇ ਨੇ ਔਰ ਇੱਕ ਜਿਹੜਾ ਬੰਦਾ ਨਾਲ ਉਹ ਹੋਰੇ ਉਹਦੇ ਕੋਲ ਜਾ ਕੇ ਇਹਨਾਂ ਨੇ ਵੈਪਨ ਰੱਖੇ ਸੀ ਇੱਕ ਪਿਸਟਲ ਜਿਹੜਾ ਉਹਦੇ ਕੋਲੋਂ ਵੀ ਮਿਲਿਆ ਹੈ ਇਹ ਜਿਹੜਾ ਬੰਦਾ ਪਵਨਦੀਪ ਹੈ ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦੇ ਖਿਲਾਫ ਜਿਹੜੇ ਪਹਿਲਾਂ ਵੀ ਕਈ ਪਰਚੇ ਦਰਜ ਜਿਹੜੇ ਹੋਏ ਨੇ ਇਹਦੇ ਕੋਲ ਉਹ ਸਾਨੂੰ 8 ਵੈਪਨ ਮਿਲੇ ਨੇ ਪਾਤੜਾਂ ਦਾ ਇਹ ਰੈਨ ਵਾਲਾ ਇੱਕ ਅਮਨਦੀਪੇ ਇਹਦੇ ਕੋਲੋਂ ਇੱਕ ਪਿਸਟਲ ਮਿਲਿਆ ਜਿਹੜਾ ਮਲਵਿੰਦਰ ਹੈ ਇਹਦੇ ਕੋਲੋਂ ਇੱਕ ਬੰਦੂਕ ਮਿਲੀ ਹੈ ਸੰਦੀਪ ਕੋਲੋਂ ਦੋ ਪਿਸਟਲ ਤੇ ਇੱਕ ਬੰਦੂਕ ਜਿਹੜੀ ਮਿਲੀ ਹੈ ਔਰ ਜਿਹੜਾ ਗਰਮੀਤ ਏ ਇਹਦੇ ਕੋਲੋਂ ਇੱਕ ਪਿਸਤਲ ਮਿਲਿਆ ਪਵਨਦੀਪ ਦੇ ਖਿਲਾਫ 9 ਪਰਚੇ ਦਰਜ ਨੇ ਜਿਹੜਾ ਮੋਟਰਸਾਈਕਲ ਏ ਜਿੰਦੇ ਤੇ ਆਇਆ ਸੀ ਉਹ ਵੀ ਬਰਾਮਦ ਕਰ ਲਿਆ ਔਰ ਮੈਂ ਇਹਦੇ ਚ ਸੰਗਰੂਰ ਪੁਲਿਸ ਨੂੰ ਵਧਾਈ ਦੇਣਾ ਐਸਐਸਪੀ ਸਾਹਿਬ ਦੀ ਇਹ ਗਵਾਹੀ ਹੈ ਇੱਥੇ ਨਾਲ ਦੀ ਸਾਰੀ ਟੀਮ ਨੇ 24 ਘੰਟੇ ਦੇ ਵਿੱਚ ਜਿਹੜੀ ਇਹ ਵਾਰਦਾਤ ਇਹ ਟ੍ਰੈਸ ਕੀਤੀ ਹੈ ਔਰ ਇਹਨਾਂ ਦਾ ਜਿਹੜੀ ਅੱਗੇ ਇਹਨਾਂ ਨੇ ਲੁੱਟਾਂ ਖੋਹਾਂ ਕਰਨੀਆਂ ਸੀ ਹੋਰ ਵੀ ਇਹ ਕ੍ਰਾਈਮ ਦੇ ਵਿੱਚ ਆਪਣੇ ਹੋਰ ਸਾਥੀਆਂ ਨਾਲ ਕੋਈ ਹੋਰ ਲੁੱਟਾਂ ਖੋਹਾਂ ਕਰ ਸਕਦੇ ਸੀ ਜਾਂ ਕੋਈ ਵੱਡਾ ਕ੍ਰਾਈਮ ਜਿਹੜੇ ਕਰ ਸਕਦੇ ਸੀ ਇਹ ਸੀ ਮਾਨਯੋਗ ਅਦਾਲਤ ਤੋਂ ਜਿਹੜਾ ਰਿਮਾਂਡ ਲੈ ਕੇ ਇਹਨਾਂ ਦੀ ਫਰਦਰ ਪੁੱਛਗਿੱਛ ਕਰਾਂਗੇ ਕਿ ਇਹਨਾਂ ਦੇ ਕਿਹੜੇ-ਕਿਹੜੇ ਬੰਦਿਆਂ ਨਾਲ ਹੋਰ ਲਿੰਕ ਨੇ ਇਹ ਪਹਿਲਾਂ ਕਿੱਥੇ-ਕਿੱਥੇ ਇਹਨਾਂ ਨੇ ਜਿਹੜੀਆਂ ਵਾਰਦਾਤਾ ਕੀਤੀਆਂ ਨੇ ਪਵਨਦੀਪ ਦੀਆਂ ਸਾਡੇ ਕੋਲ ਵਾਰਦਾਤਾ ਜਿਹੜੀਆਂ ਸਾਰੇ ਸਾਡੇ ਕੋਲ ਰਿਕਾਰਡ ਹੈਗਾ ਇੱਕ ਹੋਰ ਜਿਹੜਾ ਹੈ ਆ ਉਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈਗਾ ਗਰਮੀਤ ਦੇ ਖਿਲਾਫ 22485 ਦਾ ਤੇ ਤੁਹਾਡੀ ਡਿਟੇਲ ਪ੍ਰੈਸ ਨੋਟ ਦੇ ਵਿੱਚ ਲਿਖੀ ਹੈ ਸਰ ਇਹ ਗਨ ਅਫਸਰ ਰੁਕਣ ਦਾ ਮਕਸਦ ਕੀ ਸੀ ਮਕਸਦ ਇਹ ਸੀ ਜੀ ਇਹਨਾਂ ਨੂੰ ਉਥੋਂ ਸੌਖਾ ਮਿਲ ਗਿਆ ਇਜ਼ੀ ਮਿਲ ਗਿਆ ਇਹਨਾਂ ਨੂੰ ਵੀ ਤਾਲੇ ਤੋੜ ਕੇ ਜਿਹੜੇ ਅੰਦਰ ਵੈਪਨ ਸੌਕੇ ਅਸੀਂ ਇਹ ਲੁੱਟ ਕੇ ਲੈ ਗਏ ਜਦੋਂ ਦੁਕਾਨ ਉੱਥੇ ਐਸਐਸਪੀ ਸਾਹਿਬ ਨੇ ਮੌਕਾ ਦੇਖਿਆ ਮੈਂ ਵੀ ਮੌਕਾ ਦੇਖ ਕੇ ਗਿਆ ਤੇ ਜਿਹੜੇ ਉਹਦੇ ਸਿਕਿਉਰਟੀ ਦੇ ਲੈਫਟਸ ਸੀ ਜਿਹੜੇ ਉਹਨੇ ਆਪਣੀ ਪੂਰਾ ਧਿਆਨ ਨਹੀਂ ਦਿੱਤਾ ਹੋਇਆ ਸਿਕਿਉਰਟੀ ਦੇ ਵੇਸ ਦੇ ਉੱਤੇ ਕਿਵੇਂ ਕਿਵੇਂ ਇਹਨੂੰ ਪ੍ਰਕਾਸ਼ਨ ਲੈਣੇ ਚਾਹੀਦੇ ਨੇ ਉੱਥੇ ਉਹ ਦੁਕਾਨ ਵਾਲੋਂ ਨਹੀਂ ਸੀ ਲੈ ਗਏ ਅਸੀਂ ਉਹਦੇ ਖਿਲਾਫ ਵੀ ਜਿਹੜਾ ਐਕਸ਼ਨ ਲਵਾਂਗੇ ਕਿ ਉਹਨਾਂ ਨੇ ਪ੍ਰੋਪਰ ਪ੍ਰਕਾਸ਼ਨ ਕਿ ਉਹ ਨਹੀਂ ਜੜੇ ਲਏ ਹੋਏ ਤੇ ਬਾਕੀ ਵੀ ਜਿਹੜੇ ਸਾਡੇ ਗਨ ਹਾਊਸਸ ਹੈਗੇ ਨੇ ਉਹਨਾਂ ਨੂੰ ਵੀ ਮੈਂ ਵਾਰਨ ਕਰਨਾ ਕਿ ਉਹ ਆਪਾਂ ਆਪਣੇ ਸਕਿਉਰਿਟੀ ਪ੍ਰੋਕਾਸ਼ਨਸ ਪ੍ਰੋਪਰ ਲੈਣ ਨਹੀਂ ਤੇ ਅਸੀਂ ਆਪਣੇ ਗੈਸਟਡ ਅਫੀਸਰਸ ਲਾ ਕੇ ਉਹ ਚੈੱਕ ਕਰਾਂਗੇ ਤਾਂ ਕਿ ਜਿੱਥੇ ਵੀ ਸਾਨੂੰ ਪਤਾ ਲੱਗਾ ਵੀ ਇਹਨਾਂ ਦੇ ਪ੍ਰੋਪਰ ਪ੍ਰੋਕਾਸ਼ਨਸ ਨਹੀਂ ਲਏ ਗਏ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲਾਵਾਂਗੇ ਔਰ ਡੀਸੀ ਸਾਹਿਬ ਨੂੰ ਲਿਖ ਕੇ ਉਹਨਾਂ ਦਾ ਲਾਇਸੈਂਸ ਕੈਨਸਲ ਵੀ ਕਰਵਾਵਾਂਗੇ ਪੁਲਿਸ ਵਾਲਿਆਂ ਨੂੰ ਪਤਾ ਕਿੱਦਾਂ ਲੱਗਿਆ ਕਿ ਉੱਥੇ ਸਿਕਿਉਰਿਟੀ ਲੈਫਟ ਨੇ ਵੀ ਤਾਲੇ ਤੋੜਾਂਗੇ ਤੇ ਸੋਫੀ ਵਾਪਰ ਮਿਲ ਜਾਣਗੇ ਇਹ ਰੈਕੀ ਕਰਦੇ ਰਹੇ ਜੀ ਕਿੰਨੇ ਦਿਨ ਰੈਕੀ ਹੋਈ ਹੈ ਜੀ ਇਹ ਰੈਕੀ ਜੀ ਜੋ ਸਾਡੇ ਕੋਲ ਸਾਹਮਣੇ ਆਈ ਹੈ ਇਹਨਾਂ ਨੇ ਦੋ ਕੁ ਵਾਰੀ ਉੱਥੇ ਰੈਕੀ ਇਹਨਾਂ ਨੇ ਉਧਰਲੇ ਪਾਸੇ ਕੀਤੀ ਹੈ ਜੀ ਸਰ ਵਿੱਚ ਦੋ ਚੋਰ ਨਿਹੰਗ ਸਿੰਘ ਬਾਣ ਦੇ ਵਿੱਚ ਦਿਖ ਰਹੇ ਨੇ ਸੀਸੀਟੀਵੀ ਫੁਟੇਜ 'ਚ ਉਹ ਨਿਹੰਗ ਸਿੰਘ ਅਸੀਂ ਆਉਣਾ ਨੇ ਇਹਨੇ ਕਿਤੇ ਜਾਣਦੇ ਵੀ ਪੇਸ਼ਤਾ ਰਿਹਾ ਨਹੀਂ ਇਹਨਾਂ ਨੇ ਉਹ ਪੇਸ਼ਤਾ ਰਿਆ ਹੋਇਆ ਸੀ ਉਹ ਦੋ ਨਹੀਂ ਸੀ ਤਿੰਨ ਬੰਦੇ ਇਹਨਾਂ ਨੇ ਨਿਹੰਗਾ ਵਾਲੇ ਜਿਹੜੇ ਨਯਮ ਸਿੰਘ ਵਾਲੇ ਜਿਹੜਿਆ ਇਹਨਾਂ ਨੇ ਬਾਣੇ ਪਾਇਏ ਸੀ ਇਹਦੇ ਵਿੱਚ ਪਰ ਵੀਡੀਓ ਦੇ ਵਿੱਚ ਦੋ ਆਏ ਨੇ ਅਦਰਵਾਈਜ਼ ਇਹ ਤਿੰਨ ਸਨ ਹਾਂਜੀ ਇੱਕ ਬਾਹਰ ਸੀਗਾ ਸਰ ਇਹਨਾਂ ਦੇ ਵਿੱਚ ਤੁਹਾਡੇ ਸਾਹਮਣੇ ਫੜਦੇ ਆ ਜੀ ਜਿਹੜੇ ਇੱਕ ਬਾਹਰ ਸੀ ਜੀ ਦੋ ਜਿਹੜੇ ਅੰਦਰ ਐਂਟਰ ਹੋਏ ਆ ਸਰ ਇਹਨਾਂ ਦਾ ਮਕਸਦ ਕੀ ਸੀ ਚੋਰੀ ਕਰਨ ਦਾ ਦੇਖੋ ਤੁਹਾਨੂੰ ਦੱਸਿਆ ਜੀ ਮਕਸਦ ਅੱਗੇ ਲੁੱਟਾਂ ਖੋਵਾਂ ਦਾ ਲੁੱਟਾਂ ਖੋਵਾਂ ਦਾ ਵੱਡੀਆਂ ਵਾਰ ਦਾ ਤਾਂ ਕਰਨ ਦਾ ਇਹਨਾਂ ਦਾ ਮਕਸਦ ਸੀ ਹੋਰ ਵੈਪਨ ਲੈ ਕੇ ਕਪਨ ਨੂੰ ਇਹ ਆਹ ਦੀ ਗੱਲ ਕਹੀਏ ਕਿ ਛੋਪੀਸਲੀ ਦਾ ਰੱਖਣੇ ਨਹੀਂ ਵੈਪਨ ਅਸਲਾ ਮਾਲਕ ਦੇ ਨੇ ਗਨ ਹਾਊਸ ਵਾਲੇ ਦੇ ਨੇ ਲੋਕਾਂ ਨੇ ਜਮਾ ਕਰਵਾਏ ਨੇ ਇਹਦੇ ਵਿੱਚ ਸਾਰੇ ਵੈਪਨ ਅਸਲਾ ਮਾਲਕ ਦੇ ਨੇ ਪਰ ਇੱਕ ਵੈਪਨ ਜਿਹੜਾ ਹੈ ਉਹ ਕਿਸੇ ਦਾ ਕੋਈ ਰਿਪੇਅਰ ਲਈ ਆਇਆ ਹੋਇਆ ਸੀ ਉਹ ਰਿਪੇਅਰ ਲਈ ਆਇਆ ਸੀ ਜੋ ਅਸੀਂ ਇਹਦਾ ਰਿਪੋਰਟ ਚੈੱਕ ਕੀਤਾ ਸਰ ਜਿਹੜੇ ਵੈਪਨ ਦੇ ਅੰਦਰ ਸੇਫ ਦੇ ਵਿੱਚ ਪਈ ਸੀ ਜਾਂ ਬਾਹਰ ਇਸ ਤਰ੍ਹਾਂ ਦੀ ਪਈ ਹੋਈ ਸੀ ਇਹ ਜਿਹੜੇ ਵੈਪਨ ਸੀ ਬਾਹਰ ਪਾਇਆ ਸੀ ਉਹਦੇ ਇਹ ਆਪਣੇ ਸਾਫ ਸੁਥਰ ਕਰਕੇ ਉਹਨੇ ਆਪਣੇ ਟੇਬਲ ਦੇ ਵਿੱਚ ਰੱਖੇ ਹੋਏ ਸੀ ਥੱਲੇ ਪੁਲਿਸ ਸਾਹਿਬ ਐਫ ਆਈ ਆਰ ਚ ਕਾਰਤੂਸ ਕੋਈ ਵੀ ਚੋਰੀ ਨਹੀਂ ਹੋਇਆ ਦਿਖਾਇਆ ਗਿਆ ਜਿੱਥੇ ਤੁਹਾਨੂੰ ਪਤਾ ਲੱਗੇ ਤੇ ਕਾਰਤੂਸ ਬਰਾਮਦ ਕਿੱਥੋਂ ਇਹ ਕਾਰਤੂਸ ਬਰਾਮਦ ਹੋਇਆ ਇਹ ਪੁਲਿਸ ਸਾਹਿਬ ਗਨ ਹਾਊਸ ਮਾਲਕ ਕਹਿੰਦਾ ਮੇਰਾ ਇੱਕ ਵੀ ਵੈਪਨ ਚੋਰੀ ਨਹੀਂ ਹੋਇਆ ਸ਼ਾਮ ਨੂੰ 16 ਸ਼ਾਮ ਨੂੰ 16 ਮੇਪਨ ਚੋਰੀ ਹੋ ਜਾਂਦੇ ਤੇ ਉਹ ਕਹਿੰਦਾ ਕਾਰਤੂਸ ਇੱਕ ਵੀ ਨਹੀਂ ਹੈ ਕਾਰਤੂਸ ਦਾ ਹੁਣ ਡੱਬਾ ਫਰਿਆ ਜਿਹੜੇ ਕਾਰਤੂਸ ਨੇ ਇਹ ਗਨ ਹਾਊਸ ਤੋਂ ਕੋਈ ਵੀ ਚੋਰੀ ਨਹੀਂ ਹੋਇਆ ਗੱਲ ਤੁਹਾਡੀ ਠੀਕ ਹੈ ਇਹ ਜਿਹੜੇ ਕਾਰਤੂਸ ਨੇ ਇਹਨਾਂ ਬੰਦਿਆਂ ਦੀ ਜਦੋਂ ਸਰਚ ਕੀਤੀ ਗਈ ਇਹ ਇਹਨਾਂ ਬੰਦਿਆਂ ਦੀ ਸਰਚ ਦੇ ਵਿੱਚੋਂ ਜਿਹੜੇ ਇਹ ਕਾਰਤੂਸ ਨੇ ਉੱਥੋਂ ਮਿਲੇ ਨੇ ਕਿਉਂਕਿ ਇਹਨਾਂ ਦੀ ਬੈਕਗ੍ਰਾਉਂਡ ਪਹਿਲਾਂ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਕ੍ਰਿਮੀਨਲ ਬੈਕਗ੍ਰਾਉਂਡ ਹੋਣ ਕਰਕੇ ਇਹ ਪਹਿਲਾਂ ਜਿਹੜਾ ਅਸਲਾ ਯੂਜ਼ ਕਰਦੇ ਰਹੇ ਨੇ ਉਹਦੇ ਨਾਲ ਇਹ ਜਿਹੜੇ ਇਹਨਾਂ ਦੇ ਕਾਰਤੂਸ ਬਚੇ ਸੀ ਉਹ